ਹਾਂਜੀ।
ਰੋਲ ਹੈ।
ਹਾਂਜੀ ਸਰ।
ਸਰ, ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈ, ਕਿਹੜੀ ਜਗ੍ਹਾ ਕੀਤੀ ਗਈ ਹੈ, ਕਿੰਨੇ ਮਾਮਲੇ ਦਾ?
ਅੱਜ ਅੰਕਰ ਇਲੀਅਸ ਕਾਕਾ ਦੇ ਦੁਕਾਨ ਤੇ ਆਏ ਹਾਂ ਤੇ ਕਾਰਪੋਰੇਸ਼ਨ ਦੀ ਟੀਮ ਸਾਡੇ ਨਾਲ ਹੈ ਤੇ ਕੁਛ ਅਪਰੋਚਮੈਂਟ ਵੀ ਸੀ ਤੇ ਦੂਜਾ ਇਹ ਜਿਹੜਾ ਹੈਗਾ ਡਰੱਗ ਦਾ ਕੰਮ, ਪਿਛਲੇ 8-9 ਸਾਲ ਤੋਂ ਡਰੱਗ ਦਾ ਕੰਮ ਕਰਦਾ ਸੀ ਤੇ ਹੁਣ ਵੀ ਇਹ ਜੇਲ੍ਹ ਦੇ ਵਿੱਚ ਹੈ, ਜਿਸ ਤੇ 8-9 ਮੁਕੱਦਮੇ ਦਰਜ ਨੇ ਤੇ ਉਸ ਦੇ ਮੱਦੇਨਜ਼ਰ ਤੇ ਕਾਰਪੋਰੇਸ਼ਨ ਦੀ ਟੀਮ ਜਿਹੜੀ ਨਾਲ ਹੈ ਸਾਡੇ, ਅਪਰੋਚਮੈਂਟ ਜਿਹੜੀ ਕੀਤੀ ਹੈ, ਉਹਦੀ ਵਾਇਲੇਸ਼ਨ ਦੇ ਕਰਕੇ।
ਕਿਹੜੇ ਇਲਾਕੇ 'ਚ ਹੈ ਸਰ ਇਹ?
ਇਹ ਕੋਟ ਮੰਗਲ ਸਿੰਘ ਹੈਗਾ ਏਰੀਆ, ਉੱਥੇ ਅਸੀਂ ਕਾਰਵਾਈ ਕਰ ਰਹੇ ਹਾਂ।
ਹੋਰ ਸਰ, ਇਹਦਾ ਪ੍ਰੀਵੀਅਸ ਰਿਕਾਰਡ ਕੀ ਹੈ? ਇਹਦਾ ਪੁਰਾਣਾ ਰਿਕਾਰਡ ਕੀ ਹੈ?
ਪੁਰਾਣਾ ਰਿਕਾਰਡ ਕੀ ਹੈ?
ਪੁਰਾਣਾ ਰਿਕਾਰਡ ਇਹਦਾ ਇਹ ਹੈ, ਸਮਗਲਿੰਗ ਕਰਦਾ ਸੀ ਇਹ, ਨਸ਼ਾ ਨੁਸ਼ਾ ਵੇਚਦਾ ਸੀ ਕਾਫੀ। ਇਹਦੇ 8-9 ਮੁਕੱਦਮੇ ਦਰਜ ਨੇ, ਪਿਛਲੇ ਇਹ 8-9 ਸਾਲ ਤੋਂ ਲਗਾਤਾਰ ਕਰ ਰਿਹਾ।
ਹੁਣ ਇਹਦਾ ਸਰ ਘਰ ਢਾਇਆ ਗਿਆ?
ਹਾਂਜੀ, ਘਰ ਦਾ ਜਿਹੜੀ ਅਪਰੋਚਮੈਂਟ ਸੀ ਉਹ ਦੂਰ ਕਰਾਈ ਹੈ, ਜਿਹਦੇ ਵਿੱਚ ਕਾਰਪੋਰੇਸ਼ਨ ਦੀ ਟੀਮ ਸਾਡੇ ਨਾਲ ਹੈ।
ਕੀ ਸਰ ਇੱਥੇ ਰਹਿੰਦੇ ਸੀ, ਇਹ ਰਹਿੰਦੇ ਸੀਗੇ ਉਰੇ?
ਇਹ ਸਰ ਹੁਣ ਪੁਲਿਸ ਦੀ
ਬਿਲਕੁਲ ਜੀ, ਹੁਣ ਇਸ ਟਾਈਮ ਇਹ ਜੇਲ੍ਹ 'ਚ ਹੈ। ਪਤਾ ਨਹੀਂ ਜਿਹੜਾ ਇਹਨੇ ਨਸ਼ੇ ਤੋਂ ਹੀ ਇਹ ਜਿਹੜਾ ਮਕਾਨ ਬਣਾਇਆ ਸੀ, ਉਹਦੇ ਤੇ ਅਸੀਂ ਕਾਰਵਾਈ ਕੀਤੀ।
ਲੱਗਦਾ ਵੀ ਹੋਰ ਵੀ ਕਾਰਵਾਈ ਕੀਤੀ ਜਾਣਗੀ ਇਸ ਏਰੀਏ ਦੇ ਵਿੱਚ ਅਗਰ ਹੈ ਹੋਈ ਤਾਂ?
ਇਸ ਏਰੀਏ 'ਚ ਨਹੀਂ, ਕਾਰਵਾਈ ਤਾਂ ਸਾਰੇ ਚੱਲ ਰਹੀ ਹੈ, ਪੰਜਾਬ 'ਚ ਚੱਲ ਰਹੀ ਹੈ ਕਾਰਵਾਈ ਤਾਂ। ਜੋ ਨਸ਼ਿਆਂ ਦੇ ਵਿਰੁੱਧ ਜਿਹੜਾ ਮੁਹਿੰਮ ਹੈ ਪੰਜਾਬ ਗੌਰਮੈਂਟ ਦੀ, ਪੰਜਾਬ ਪੁਲਿਸ ਦੀ, ਨਸ਼ਿਆਂ ਵਿਰੁੱਧ ਜੋ ਸਾਡਾ ਚੱਲ ਰਿਹਾ।
ਸਰ, ਕੁੱਲ 6 ਪਰਚੇ ਦਰਜ ਨੇ ਇੱਥੇ?
ਇਹ 'ਤੇ 8 ਨੰਬਰ ਤੇ ਚੱਲ ਰਿਹਾ। ਹਾਂ, ਸਜ਼ਾ ਜਾਪੀ ਆ ਤੇ ਇਸ ਟਾਈਮ ਵੀ ਇਹ ਜੇਲ੍ਹ 'ਚ ਹੈ।